ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰ ਵੀਰ ਭਰਾਵਾਂ ਨੂੰ। ਉਮੀਦ ਕਰਦਾ ਠੀਕ ਠਾਕ ਹੋਵੋਗੇ, ਕਬੂਤਰ ਕਬਾਤਰ ਸਾਰੇ ਬਾਈਆਂ ਦੇ ਸੈੱਟ ਵੈਟ ਹੋਣਗੇ। ਆਜੋ ਅੱਜ ਦਾ ਨਵਾਂ ਬਲੌਗ ਸਟਾਰਟ ਕਰਦੇ ਆਂ। ਸਵੇਰੇ ਸਵੇਰੇ ਵੇਖਦੇ ਆ ਪਹਿਲਾਂ ਤਾਂ ਕਬੂਤਰ ਤੇ ਫਿਰ ਇੱਕ ਅੱਧਾ ਇਹਨਾਂ ਚੋਂ ਉਡਾਉਣੇ ਆ, ਠੀਕ ਹੈ ਜੀ। ਨਾਲੇ ਅੱਜ ਅੱਡ ਅੱਡ ਕਬੂਤਰ ਕਰਾਂਗੇ, ਠੀਕ ਆ ਬਾਬਿਓ। ਚੈੱਕ ਕਰ ਲਓ ਕਬੂਤਰ, ਇਹਨੂੰ ਉਡਾਉਣੇ ਅੱਜ ਜਿਹੜਾ ਉਹ ਆਈ ਬੈਠਾ, ਠੀਕ ਹੈ ਜੀ। ਤੇ ਬਾਕੀ ਵੇਖਦੇ ਕੀ ਬਣਦਾ, ਸ਼ਾਹ ਕਬੂਤਰ ਕਿਹਦੇ ਨਾਲ ਲਾਈਏ ਦੱਸੋ ਕਮੈਂਟ ਕਰਕੇ। ਤੇ ਬਾਕੀ ਓਕੇ ਰਿਪੋਰਟ ਹੈ ਜੀ, ਤੇ ਕੰਮ ਘੈਂਟ ਹੋਇਆ ਪਿਆ ਅੱਜ ਤਾਂ, ਠੀਕ ਹੈ ਜੀ। ਚੈੱਕ ਕਰ ਲਓ ਕਬੂਤਰ ਬਾਕੀ ਆਪਣੇ ਸਾਰੇ। ਤੇ ਹੁਣ ਆਪਾਂ ਅੱਜ ਜੋੜੀਆਂ ਲਾਉਣ ਦਾ ਵੀ ਸੋਚਦੇ ਹਾਂ, ਕਿਹੜਾ ਕਬੂਤਰ ਕਿਹਦੇ ਨਾਲ ਲਾਈਏ, ਠੀਕ ਹੈ ਜੀ। ਤੇ ਬਾਕੀ ਵੇਖਦੇ ਕੀ ਬਣਦਾ ਕਿਹਨਾਂ ਦਾ, ਕਿਸੇ ਯਾਰ ਮਿੱਤਰ ਨੂੰ ਫੋਨ ਕਰਦੇ ਆ ਜਾਂ ਸੰਦੀਪ ਬਾਈ ਨੂੰ, ਉਹ ਹੀ ਦੱਸੂਗਾ ਜੋੜੀਆਂ ਕਿਵੇਂ ਲਾਉਣੀਆਂ। ਆਪਣੇ ਸਮਝੋਂ ਬਾਹਰ ਹੋਇਆ ਪਿਆ ਕੰਮ ਹੁਣ, ਠੀਕ ਹੈ ਜੀ। ਕਬੂਤਰ ਹੋ ਗਏ ਬਾਹਲੇ ਤੇ ਸਮਝ ਨਹੀਂ ਆਉਂਦੀ ਕਿਹਦੇ ਕਿਹਦੇ ਨਾਲ ਲਾਈਏ ਜੋੜੀ, ਠੀਕ ਹੈ ਜੀ। ਉਹ ਕਾਲੇ ਚੀਨੇ ਜਿਹੇ ਤੇ ਆ ਕਾਲੇ ਚੀਨੇ ਤਿੰਨ ਅੱਡ ਹੀ ਕੱਢਾਂਗੇ ਆਪਾਂ, ਠੀਕ ਹੈ ਜੀ। ਕਾਲੇ ਚੀਨੇ ਜਿੰਨੇ ਉਹ ਰਿਹਾ, ਉਹ ਰਿਹਾ, ਉਹ ਰਿਹਾ, ਉਹ ਰਿਹਾ, ਉਹ ਰਿਹਾ, ਆਹ ਤਿੰਨਾਂ ਦੀ ਅੱਡ। ਇਹ ਸ਼ਾਖੇ ਦੀ ਜੋੜੀ ਕਿਹਦੇ ਨਾਲ ਲਾਈਏ? ਸ਼ਾਖੇ ਕਬੂਤਰੀ ਹੈ ਨਹੀਂ ਆਪਣੇ ਕੋਲੇ ਕੋਈ। ਸ਼ਾਖਾ ਕਬੂਤਰ ਤਾਂ ਦੇਤਾ ਉਹਨੂੰ, ਕਹਿਣਾ ਸ਼ਾਖੀ ਕਬੂਤਰੀ ਵੀ ਦੇ ਇੱਕ ਅੱਧੀ, ਹਨਾ, ਤਾਂ ਕਰਕੇ ਚੱਲ ਕੋਈ ਨਾ, ਇੱਥੋਂ ਚੇਪ ਚੂਪ ਦੇਵਾਂਗੇ ਇੱਕ ਅੱਧੀ ਕੋਈ ਨਾ ਕੋਈ। ਤੇ ਹੁਣ ਥੋੜਾ ਜਿਹਾ ਮਿਨੀ Vlog ਵੀ ਸਟਾਰਟ ਕਰ ਲਈਏ। ਇੱਕ ਆ ਤੇ ਇੱਕ ਆ, ਇਹਨਾਂ ਨੂੰ ਉਡਾ ਕੇ ਵੇਹਨੇ ਅੱਜ ਉੱਡਣ ਲਾਇਕ ਤਾਂ ਹੋ ਗਏ ਆ ਤੇ ਉੱਡਦੇ ਆ ਕਿ ਨਹੀਂ। ਤੇ ਬਾਕੀ ਇੱਕ ਇਹਨਾਂ ਨੂੰ ਛਤਰੀ ਤੇ ਬਿਠਾਉਣੇ ਆ ਇੱਥੋਂ ਓਹਲਾ ਦੇ ਕੇ, ਤੇ ਫਿਰ ਜਿਹੜਾ ਉੱਡਦੇ ਕਬੂਤਰ ਇਹਨਾਂ ਨਾਲ ਬਰਾਬਰ ਉਹ ਕੱਢਾਂਗੇ, ਠੀਕ ਹੈ ਜੀ, ਜਿਹੜਾ ਲੱਗਿਆ ਹੋਇਆ ਇੱਥੇ ਛਤਰੀ ਤੇ ਪੂਰਾ, ਠੀਕ ਹੈ ਜੀ। ਦੋਨੇ ਕਬੂਤਰ ਬਿਠਾ ਤੇ ਛਤਰੀ ਤੇ, ਤੇ ਹੁਣ ਇੱਕ ਹੋਰ ਕੱਢ ਕੇ ਤੇ ਫਿਰ ਇਹਨਾਂ ਨੂੰ 2 ਕੁ ਮਿੰਟ ਬਿਠਾ ਕੇ ਦਿੰਨੇ ਆ ਓਹਲਾ, ਛਤਰੀ ਤੇ ਹੀ ਦੇਵਾਂਗੇ, ਠੀਕ ਹੈ ਜੀ। ਤੇ ਕੇਰਾਂ ਕੱਢੀਏ ਕਬੂਤਰ ਹੋਰ ਬਾਹਰ, ਇੱਕ ਆਹ ਚਿੱਟਾ ਕਬੂਤਰ ਕੱਢਤਾ ਵੱਡਾ ਆਪਾਂ ਬਾਹਰ, ਇਹਨੂੰ ਉਡਾਉਣੇ ਆ ਹੁਣ, ਠੀਕ ਹੈ ਜੀ। ਕੇਰਾਂ ਫਿਰ ਮਿਨੀ Vlog ਵੀ ਬਣਾਉਣਾ ਹੁੰਦਾ, ਤਾਂ ਕਰਕੇ ਕੇਰਾਂ ਇੱਥੋਂ ਉਡਾਉਣੇ ਆ ਇਹਨੂੰ। ਇੱਕ ਤਾਂ ਉੱਡਣ ਲੱਗ ਗਿਆ ਆਪਣੇ ਕੋਲੇ, ਦੁਬਾਰਾ ਬੜਾ ਔਖਾ ਉਡਾਇਆ, ਉੱਚਾ ਚੜ੍ਹਦਾ ਜਾਂਦਾ ਇਹ ਤਾਂ ਕੰਜਰ ਦਾ। ਤੇ ਉਹ ਦੂਜਾ ਉਹਦੇ ਤੇ ਬਹਿ ਗਿਆ ਯਾਰ, ਉਹ ਦੂਜਾ ਕਬੂਤਰ ਦੇ ਨਾਲ ਲਾਉਣਾ ਪੈਣਾ। ਉਹ ਭੈਣ ਬਸ ਹੌਲੀ ਹੌਲੀ ਤਾਂ ਨੂੰ ਜਾਂਦਾ, ਉਹ ਪੁੱਠੇ ਪਾਸੇ ਹੀ ਗਿਆ ਗੇੜੇ ਤੇ ਯਾਰ, ਉੱਧਰ ਨੂੰ ਜਾਂਦਾ ਉਹ, ਤੇ ਸਾਲਾ ਤਾਂ ਨੂੰ ਚੜ੍ਹਦਾ ਜਾਂਦਾ। ਬੱਚਾ ਜਿਹਾ ਹੀ ਆ ਹਜੇ, ਕਿੱਧਰ ਗਿਆ ਉਹ ਹੋ ਜਾਂਦਾ ਉਹ ਤਾਂ, ਉਹ ਰਿਹਾ, ਠੀਕ ਹੈ ਜੀ। ਤੇ ਵੇਖੋ ਅੱਜ ਕੀ ਭੁਚੱਕ ਪੈਂਦੇ ਇਹਨਾਂ ਦੋਨਾਂ ਦੇ, ਰਲ ਜਾਣ ਤਾਂ ਬੜੀ ਵਧੀਆ ਗੱਲ ਹੈ, ਸਾਲ ਟੱਪ ਵੀ ਨਾ ਜਾਵੇ ਕਿਤੇ ਨਵਿਆਂ ਦੇ ਚੱਕਰਾਂ 'ਚ, ਨਵਿਆਂ ਦੇ ਕੀ ਬੱਚੇ ਉਡਾਉਣ ਦੇ ਚੱਕਰਾਂ 'ਚ। ਔਰ ਆ ਜਾਂਦਾ ਉਹ ਤੇ ਆ ਰਿਹਾ ਉਹ, ਠੀਕ ਹੈ ਜੀ। ਸ਼ੁਕਰ ਆ ਉੱਡਣ ਤਾਂ ਲੱਗ ਗਿਆ। ਉਹ ਰਲ ਗਏ, ਰਲ ਗਏ, ਰਲ ਗਏ, ਰਲ ਗਏ, ਰਲ ਗਏ, ਰਲ ਗਏ ਮੇਰੇ ਵੀਰੋ, ਬਣ ਗਈ ਗੱਲ, ਬਣ ਗਈ ਗੱਲ, ਬੱਲੇ ਨਹੀਂ ਬਣੀ, ਬਣ ਕੇ ਗੱਲ ਫਿਰ ਢਹਿ ਗਈ। ਚੱਲ ਛਤਰੀ ਕਬੂਤਰਾਂ ਦੇ ਉੱਤੇ ਲਾਉਣੇ ਆ ਹੁਣ ਆਪਾਂ। ਬਣ ਗਈ ਗੱਲ, ਬਣ ਗਈ, ਬਣ ਗਈ, ਬਣ ਗਈ, ਬਣ ਗਈ, ਬਣ ਗਈ। ਆਹ ਝੋਟਾ ਫਿਰਦਾ ਜੀ ਨਜ਼ਾਰਿਆਂ ਲਿਆਂਦਾ, ਠੀਕ ਹੈ ਜੀ। ਤੇ ਆ ਰਿਹਾ ਆਏ ਇੱਥੇ ਫਿਰ ਗਿਆ, ਉਹ ਗਾਇਬ ਹੋ ਗਿਆ। ਖੜ ਜਾ, ਵਿਖਾਉਣੇ ਆ ਤੁਹਾਨੂੰ, ਰੁਕੋ ਤੁਸੀਂ 10 ਮਿੰਟ। ਠੀਕ ਹੈ ਜੀ, ਅੱਜ ਪੈਣਗੇ ਭਚੱਕ। ਕੋਈ ਬਿਠਾਤਾ ਖੂੰਜੇ ਲਾ ਕੇ, ਰੱਤੇ ਖੂੰਜੇ ਵਾਲੇ ਦਾ ਬੱਚਾ ਹੀ ਨਹੀਂ ਖੜਾ ਯਾਰ ਇੱਥੇ ਨੇੜੇ ਤੇੜੇ। ਉੱਚਾ ਲੱਗ ਗਿਆ ਸਾਲਾ, ਟੱਪ ਗਿਆ ਭੈਣ ਚੋ ਇੱਧਰਲੇ ਪਾਸੇ ਕਲਾਰ ਕੰਨੀ ਨੂੰ। ਤੇ ਕਲਾਰ ਆਪਣੀ ਕੋਈ ਜਾਣਕਾਰੀ ਹੈ ਨਹੀਂ ਗੀ ਕਿਸੇ ਨਾਲ ਵੀ, ਕਬੂਤਰਾਂ ਵਾਲੇ ਨਾਲ। ਤੇ ਬਾਕੀ ਵੇਖੋ ਯਾਰ ਕਿੱਧਰ ਨੂੰ ਗਿਆ ਪੁੱਠਾ। ਇਹ ਤਾਂ ਬਾਹਲੀ ਚੰਗੀ ਗੱਲ ਆ, ਅੱਧਾ ਘੰਟਾ ਹੋ ਗਿਆ ਵਿਖਦਾ ਹੀ ਨਹੀਂ। ਪਹਿਲਾਂ ਤਾਂ ਤਾਂ ਲੱਗ ਗਿਆ ਸੀਗਾ ਤੇ ਉਦੋਂ ਮੁੜ ਕੇ ਮੈਂ ਥੋੜ੍ਹਾ ਜਿਹਾ ਮਾੜਾ ਮੋਟਾ ਕੰਮ ਧੰਦੇ ਲੱਗ ਗਿਆ, ਥੱਲੇ ਪਾਣੀ ਪੂਣੀ ਪਿਆਉਣ ਲੱਗ ਗਿਆ ਗਾਵਾਂ ਨੂੰ। ਮੈਂ ਨਿਗਾਹ ਨਹੀਂ ਮਾਰੀ, ਦੁਬਾਰਾ ਨਿਗਾਹ ਮਾਰੀ, ਸਾਲਾ ਖੜਿਆ ਹੀ ਨਹੀਂ, ਨੇੜੇ ਤੇੜੇ ਵਿਖਿਆ ਹੀ ਨਹੀਂਗਾ। ਉਹਦਾ ਭਰਾ ਆ ਤਾਂ ਫਿਰਦਾ ਨੀਵਾਂ ਨੀਵਾਂ, ਉੱਡ ਪੈਂਦਾ, ਬਹਿ ਜਾਂਦਾ ਛਤਰੀ ਤੋਂ। ਪਰ ਯਾਰ ਉਹ ਸਾਲਾ ਖੜਾ ਹੀ ਨਹੀਂ, ਨੇੜੇ ਤੇੜੇ ਹੀ ਨਹੀਂ ਵਿਖਦਾ ਪਿਆ। ਤੇ ਜਿਹੜਾ ਦੂਜਾ ਨਾਲ ਬੱਚਾ ਸੀਗਾ ਉਹ ਫਿਰਦਾ ਤੇ ਉਹਦਾ ਭਰਾ ਫਿਰਦਾ। ਸਾਲੀ ਸਮਝੋ ਬਾਹਰ ਹੋ ਗਈ ਕੰਮ ਯਾਰ, ਕੀ ਬਣਿਆ ਆਪਣੇ ਨਾਲ ਤਾਂ। ਚੰਗੇ ਬੱਚੇ ਖੜੇ ਹੀ ਨਹੀਂ ਇੱਥੇ ਆਉਂਦੇ। ਬਿਓ ਆ ਬੱਕਰੀਆਂ ਵਾਲੇ ਕਿੱਲੇ ਲੈ ਚੱਲੀਏ ਪੱਟ ਕੇ ਤੇ ਗੇਟ ਦੇ ਅੱਗੇ ਬੰਨ੍ਹਦੇ ਬੱਕਰੀਆਂ ਜਾ ਕੇ ਆਪਣੇ ਘਰ ਦੇ। ਪਹਿਲਾਂ ਉਹ ਸੱਬਲ ਪੱਟਦੇ ਆ, ਔਖਾ ਹੀ ਪੜੀਚੂਗੀ। ਠੀਕ ਹੈ ਜੀ। ਉਹ ਕੰਡੇ ਬਹੁਤ ਆ ਯਾਰ, ਇੱਕ ਤਾਂ ਇੱਥੇ ਆ ਕੱਢ ਲਈ ਤੇ ਹੁਣ ਇਹਦੇ ਨਾਲ ਠੋਕ ਕੇ ਤੇ ਉਹ ਪੱਟੀਏ। ਅਬੇ ਇੱਕ ਤਾਂ ਉਹ ਕੱਢਤਾ ਕਿੱਲਾ, ਇੱਕ ਕੱਢਤਾ ਆਪਾਂ ਸੱਬਲ ਆ ਕੱਢਤੀ। ਕਿੱਧਰ ਗਈ ਸਾਲੀ, ਵਿਖਦੀ ਨਹੀਂ ਇਹਦੇ ਚ। ਔਰੀ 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 ਉਹ ਵਾਲੀ। ਠੀਕ ਹੈ ਜੀ, ਬਸ ਦੋ ਥਾਂ ਕੱਢਤੇ, ਬੱਕਰਾ ਉਹਦੇ ਨਾਲ ਬੰਨ੍ਹ ਦਾਂਗੇ। ਠੀਕ ਹੈ ਜੀ। ਕਬੂਤਰ ਆਪਣਾ ਪੁੱਠਾ ਨਹੀਂ ਆਇਆ ਹਜੇ ਤੱਕ, ਬਹੁਤ ਦੁੱਖ ਲੱਗਿਆ। ਬਾਬੇ ਪੱਠੇ ਚੱਕ ਲਿਆਂਦੇ ਆ ਤੇ ਬੁਰੇ ਹਾਲ ਹੋ ਗਏ। 10 ਮਿੰਟ ਮੰਜੀ ਤੇ ਬਹਿਨੇ ਕਿਰਾ। ਬੱਕਰੀ ਤਾੜ ਦਈਏ ਤੇ ਫਿਰ ਲਾਈਏ ਕਬੂਤਰ। ਚੱਲ ਪਿੰਜਰੇ 'ਚ ਪੈਣ ਦੇ ਯਾਰ ਦਈਏ, ਕੁੱਤਾ ਖਾ ਜੂਗਾ। ਵੇਖ ਲੈ ਕਿੱਡਾ ਉੱਚਾ ਜਿੱਡਾ ਤੇ ਤੇਰੀ ਬੋਟੀ ਬੋਟੀ ਖਾ ਜਾਣਾ। ਚੱਲ ਖੁੱਡੇ 'ਚ ਫਿਰ ਲਾਉਣੇ ਕਬੂਤਰ ਆਪਣੇ ਛਤਰੀਆਂ ਤੋਂ। ਪਾਣੀ ਪੂਣੀ ਪੀ ਲਿਆ, ਪੱਠੇ ਲਿਆਣ ਕੇ ਸਾਹ ਸੂ ਲੈ ਲਿਆ। ਚੱਲ ਭੈਣ ਚੋ ਖੁੱਡੇ 'ਚ, ਪਿੰਜਰੇ ਜੇ 'ਚ। ਚੱਲ ਚੱਲ ਚੱਲ, ਵੜ ਜਾ। ਖੜ ਜੋ ਯਾਰ, ਇਹਨੂੰ ਧੱਕੇ ਨਾਲ ਵਾੜੀਏ। ਬਾਬਿਓ ਹੁਣ ਲਾ ਦਈਏ ਕਬੂਤਰ। ਠੀਕ ਆ ਜੀ। ਤੇ ਰੱਤੇ ਫੂੰਜੇ ਵਾਲਾ ਤਾਂ ਨਹੀਂ ਆਇਆ ਆਪਣਾ ਪਿਜਨਸ ਪੁੱਠਾ, ਪਰ ਇਹਨਾਂ ਨੂੰ ਲਾ ਦਈਏ ਜਿਹੜੇ ਛਤਰੀ ਤੇ ਟੰਗੇ ਹੋਏ ਆ। ਠੀਕ ਆ ਜੀ। ਆਣ ਕੇ ਦੂਜਾ ਪਿਜਨਸ ਵੀ ਬਹਿ ਗਿਆ, ਘੰਟਾ ਡੇਢ ਘੰਟਾ ਉੱਡਿਆ ਮਸਾਂ। ਠੀਕ ਹੈ ਜੀ। ਕਬੂਤਰ ਸਾਰੇ ਆਪਾਂ ਇਸ ਖੁੱਡੇ 'ਚ ਕਰਤੇ ਬੱਚੇ ਬੱਚੇ, ਇੱਕ ਹੀ ਜੋੜੀ ਵੱਡੀ ਇਹਨਾਂ 'ਚ, ਜਾਂ ਉਹ ਕਬੂਤਰ ਵੱਡਾ ਪਰਲਾ, ਬਾਕੀ ਤੇ ਛੋਟੇ ਆ। ਤੇ ਚਲੋ ਹੁਣ ਇਹਨਾਂ ਨੂੰ ਇੱਧਰ ਰਹਿਣ ਦੀਏ, ਪਾਣੀ ਪੂਣੀ ਪੀ ਲੈਣ ਦੀ। ਉਹ ਛਤਰੀ ਤੇ ਬੈਠੇ ਝੌਂਕੀ ਜਾਂਦਾ, ਮੋਢੇ ਸਿੱਟੀ ਖੜਾ। ਠੀਕ ਹੈ ਜੀ। ਤੇ ਬਾਕੀ ਓਕੇ ਰਿਪੋਰਟ ਹੈ, ਕਰਾਣ ਸਾਹ ਸੂ ਲੈ ਲੈਣ ਦੀਏ। ਠੀਕ ਹੈ ਜੀ, ਫਿਰ ਪਾਣੀ ਧਰਦੇ ਆ ਇਹਨਾਂ ਨੂੰ। ਹੁਣ ਕਬੂਤਰ ਵੇਖਣ ਆਏ ਸੀ ਯਾਰ, ਜਿਹੜਾ ਆਪਣਾ ਟੱਪਿਆ ਰੱਤਾ ਇੱਥੇ ਆ ਕੇ ਪਿੰਡ ਦੇ ਵਿਚਾਲੇ। ਇੱਥੇ ਤਾਂ ਵੇਖਿਆ ਨਹੀਂ ਯਾਰ, ਤਿੰਨ ਚਾਰ ਗੇੜੇ ਲਾ ਲਏ ਪਿੰਡ ਦੇ, ਲੱਭਿਆ ਨਹੀਂ ਕਬੂਤਰ ਬਈ ਆਪਣਾ। ਤੇ ਹੋਰ ਪਿੰਡਾਂ 'ਚ ਚੱਲਦੇ ਆ, ਫਿਰ ਤੁਹਾਨੂੰ ਦੱਸਦੇ ਆ ਕੀ ਬਣਦਾ। ਬਈ ਇੱਧਰ ਪਤੰਦਰਾਂ ਨੇ ਪਾਣੀ ਵਾਲੀ ਡੋਲਣੀ ਮੂਧੀ ਮਰੀ ਪਈ ਆ। ਪਾਣੀ ਪੂਣੀ ਪਹਿਲਾਂ ਫਿਰ ਪਾਵਾਂਗੇ, ਪਹਿਲਾਂ ਇੱਧਰੋਂ ਮੌਸਮ ਖਰਾਬ ਹੁੰਦਾ ਜਾਂਦਾ, ਪੱਠੇ ਪੁੱਠੇ ਵੱਢ ਲਈਏ। ਤੇ ਪੱਠੇ ਪੁੱਠੇ ਵੱਢ ਕੇ ਨਾਲੇ ਤਾਂ ਦਾਣੇ ਪਾ ਦਾਂਗੇ, ਨਾਲੇ ਕਬੂਤਰਾਂ ਦੀਆਂ ਥੋੜ੍ਹੀਆਂ ਰੀਲਾਂ ਕੱਢਣੀਆਂ ਮੈਂ। ਠੀਕ ਹੈ ਜੀ, ਉਹ ਕੱਢ ਲਾਂਗੇ। ਠੀਕ ਹੈ ਚੋਬਰੋ। ਤੇ ਬਾਕੀ ਵੇਹਨੇ ਕੀ ਬਣਦਾ। ਕੱਲ੍ਹ ਨੂੰ ਆਪਣੇ ਕੋਲੇ ਕਿਸੇ ਬਾਈ ਨੇ ਆਉਣਾ। ਠੀਕ ਹੈ ਜੀ। ਤੇ ਉਹ ਆਣ ਕੇ ਮਾੜੇ ਮੋਟੇ ਆਪਾਂ ਨੂੰ ਦੱਸੂਗਾ ਜੋੜੀਆਂ ਕਿਵੇਂ ਲਾਉਣੀਆਂ। ਆਪਾਂ ਨੂੰ ਵੀ ਪਤਾ, ਪਰ ਥੋੜ੍ਹੇ ਦੋ ਮਾਈਂਡ ਹੋ ਜਾਂਦੇ ਨੇ ਜਦੋਂ ਬਹਿ ਕੇ ਚੰਗੀ ਤਰੀਕੇ ਨਾਲ ਸੋਚ ਸਾਚ ਕੇ ਫਿਰ ਜੋੜੀਆਂ ਲਾਵਾਂਗੇ। ਠੀਕ ਹੈ ਜੀ। ਬਾਕੀ ਕੱਲ੍ਹ ਦੇ Vlog 'ਚ ਬਹੁਤ ਇੰਟਰਸਟਿੰਗ ਕੰਮ ਕਰਨਾ, ਕਬੂਤਰਾਂ ਨੂੰ ਰੰਗ ਰੁੰਗ ਵੀ ਕਰਨਾ, ਬਹੁਤ ਕੁਝ ਕਰਨਾ, ਉਹ ਕੱਲ੍ਹ ਦੇ Vlog 'ਚ ਵਿਖੂਗਾ। ਤੇ ਹੁਣ ਪੱਠੇ ਪੁੱਠੇ ਕੁਤਰੇ ਜਵਾਰ ਵੱਢ ਲਈਏ, ਤੇ ਜਿਹੜੀ ਮਤਲਬ ਗਾਵਾਂ ਨੂੰ ਪਾਉਣੀ ਆ, ਰਲਾ ਕੇ ਪੱਠੇ ਕੁਤਰਨੇ ਆ, ਤੇ ਫਿਰ ਵੇਖਦੇ ਕੀ ਬਣਦਾ ਕਿਰਾ। ਇੱਕ ਠੰਡਾ ਜਿਹਾ ਹੋ ਗਿਆ ਮੌਸਮ, ਬੱਦਲ ਆ ਗਏ, ਠੀਕ ਹੈ ਜੀ, ਸੂਰਜ ਅੱਗੇ ਜੀ। ਬਾਈ ਹੁਣ ਹੋ ਚੁੱਕੇ ਆਥਣ, ਨਾਲੇ ਪਾਉਣੇ ਦਾਣੇ ਦੂਣੇ, ਨਾਲੇ ਤੁਹਾਨੂੰ ਥੋੜ੍ਹੇ ਥੋੜ੍ਹੇ ਕਬੂਤਰਾਂ ਦਾ ਸ਼ੌਂਕ ਕਰਾਉਣੇ ਆ, ਠੀਕ ਆ ਬਾਬਿਓ। ਤੇ ਨਾਲੇ ਯਾਰ ਕਬੂਤਰਾਂ ਦੀਆਂ ਫੋਟੋਆਂ ਪਾਉਣੀਆਂ ਕਿਸੇ ਵੀਰ ਨੂੰ, ਤੇ ਤਾਂ ਕਰਕੇ ਵੀ ਕਬੂਤਰ ਪਿੰਜਰੇ 'ਚ ਪਾਉਣੇ ਪੈਣੇ ਆਪਾਂ ਨੂੰ, ਤੇ ਤੁਹਾਨੂੰ ਵੀ ਵਿਖਾ ਦਿੰਦੇ ਆ ਉਸ ਤਰੀਕੇ ਨਾਲ, ਤੇ ਫੋਟੋਆਂ ਵੀ ਖਿੱਚੀਆਂ ਜਾਣਗੀਆਂ, ਨਾਲੇ ਦੋ ਚਾਰ ਰੀਲਾਂ ਕੱਢ ਲਾਂਗੇ, ਠੀਕ ਹੈ ਜੀ। ਤੇ ਪਿੰਜਰਾ ਆਪਾਂ ਮਾੜਾ ਜਿਹਾ ਸੈੱਟ ਕਰ ਦਈਏ। ਲਓ ਜੀ, ਓਕੇ ਬਾ ਇਹਦੇ 'ਚ ਪਾ ਪਾ ਕੇ ਤੇ ਬਣਾਈ ਚੱਲਾਂਗੇ, ਇੱਥੇ ਹੀ ਤੜਦਾ ਕਰਾਂਗੇ, ਇੱਥੋਂ ਹੀ ਫੋਟੋਆਂ ਖਿੱਚ ਲਾਂਗੇ, ਰੀਲਾਂ ਬਣਾ ਲਾਂਗੇ, ਠੀਕ ਆ ਬਾਬਿਓ। ਚੈੱਕ ਕਰੋ ਕਬੂਤਰ ਆਪਣੇ ਆਹ ਸ਼ਾਇਦ ਤੱਕ ਦੋਨੇ ਕਬੂਤਰੀਆਂ, ਉਹ ਵੀ ਕਬੂਤਰੀ ਆ, ਆਹ ਕਬੂਤਰ ਲੱਗਦਾ ਯਾਰ ਮੈਨੂੰ, ਬਾਕੀ ਵੇਖੋ ਮੇਰਾ ਚੇਤਾ ਭੁੱਲ ਗਿਆ, ਠੀਕ ਹੈ ਜੀ। ਉਹ ਯਾਰ ਦੱਸੀਆਂ ਤਾਂ ਸਹੀ, ਸਾਰੇ ਇੱਕੋ ਜਿਹੇ ਇਹੋ ਜਿਹੇ ਰੰਗ ਦੇ ਕਬੂਤਰ, ਕੋਈ ਲਾਲ ਚੀਨਾ ਕੋਈ ਕਿਵੇਂ ਦੀ। ਚੈੱਕ ਕਰੋ ਹੁਣ, ਚੈੱਕ ਕਰੋ ਨਵੀਂ ਜੋੜੀ, ਠੀਕ ਹੈ ਜੀ। ਇਹ ਜੋੜੀ ਨਹੀਂ ਗੇ, ਦੋ ਦੋ ਕਰਕੇ ਵਿਖਾਈ ਜਾਂਦਾ, ਜੋੜੀਆਂ ਹਜੇ ਸਹੀ ਕਰਕੇ ਲਾਉਣੀਆਂ ਆਪਾਂ ਆਪਦੇ ਹਿਸਾਬ ਕਿਤਾਬ ਨਾਲ, ਉਹ ਨੈਕਸਟ Vlog 'ਚ ਪਤਾ ਲੱਗੂਗਾ, ਠੀਕ ਹੈ ਜੀ, ਕੀ ਬਣਦਾ ਕਿਹੜਾ। ਚੈੱਕ ਕਰ ਲਈਆਂ ਦੋ ਜੋੜੀਆਂ, ਠੀਕ ਹੈ ਜੀ, ਇੱਕ ਹਿਸਾਬ ਨਾਲ ਜੋੜੀ ਆ ਇਹ। ਤੇ ਚੈੱਕ ਕਰ ਲੈ ਕਬੂਤਰ, ਦੱਸੋ ਕਿਵੇਂ ਲੱਗੇ। ਅੱਬੇ ਕਬੂਤਰੀ ਛੱਡਤੀ ਇੱਕ ਖੁੱਡੇ 'ਚ, ਤੇ ਆਹ ਕਬੂਤਰ ਰਹਿ ਗਿਆ, ਇਹਦੀ ਥੋੜ੍ਹੀ ਜਿਹੀ ਫੋਟੋ ਖਿੱਚ ਲਈ ਆਪਾਂ, ਠੀਕ ਹੈ ਜੀ। ਆਹ ਕਬੂਤਰ ਚੈੱਕ ਕਰ ਲਓ ਕਬੂਤਰ, ਠੀਕ ਹੈ ਜੀ, ਦੱਸਿਓ ਕਿਵੇਂ ਲੱਗਿਆ। ਓਕੇ ਰਿਪੋਰਟ ਆ ਨਾ ਜਾਨਵਰ, ਇਹਨੂੰ ਛੱਡੀਏ ਖੁੱਡੇ 'ਚ ਹੁਣ ਕਿਰਾ। ਕੱਲ੍ਹ ਨੂੰ ਬਣਾਵਾਂ ਯਾਰ, ਅੱਜ ਮੇਰੇ ਤੋਂ ਇਕੱਲੇ ਤੋਂ ਕਬੂਤਰ ਲੋਟ ਨਹੀਂ ਆਉਂਦੇ, ਐਵੇਂ ਕੋਈ ਕਬੂਤਰ ਟਪਾਵਾਂਗੇ, ਠੀਕ ਹੈ ਜੀ। ਕੱਲ੍ਹ ਨੂੰ ਕੱਲੀ ਕੱਲੀ ਜੋੜੀ ਦੇ ਦਰਸ਼ਨ ਕਰਾਵਾਂਗੇ ਨੈਕਸਟ Vlog 'ਚ। ਆਹ ਦੋ ਕਬੂਤਰਾਂ ਦੇ ਹੁਣ ਦਰਸ਼ਨ ਹੋਏ ਆ ਤੁਹਾਡੇ ਨੂੰ ਤੁਹਾਨੂੰ, ਠੀਕ ਹੈ ਜੀ। ਬਾਕੀ ਇੱਧਰ ਬੱਚੇ ਵੀ ਕਰਤੇ ਸੀ ਆਪਾਂ, ਤੁਸੀਂ ਦੇਖਿਆ ਹੋਣਾ ਦੁਪਹਿਰੇ ਖੁੱਡੇ 'ਚ ਆਪਾਂ ਬੱਚੇ ਵੀ ਕਰਤੇ ਸੀ ਪਿਜਨਸ, ਜੋ ਕਿ ਇਹਦੇ 'ਚ ਓਹੋ ਖੁੱਲ ਜਾ ਖਸਮਾ ਭੈਣ ਦਾ ਵੀਰਾ, ਔਖਾ ਬੜਾ ਖੁੱਲਦਾ। ਚੈੱਕ ਕਰੋ ਆ ਵੀ ਖੁੱਡਾ ਹੁਣ ਆਪਾਂ ਕੱਲ੍ਹ ਨੂੰ ਫਿਲ ਕਰ ਦੇਣਾ ਜਮਾਂ, ਚੈੱਕ ਕਰਿਓ, ਠੀਕ ਹੈ ਜੀ, ਨੈਕਸਟ Vlog 'ਚ। ਤੇ ਬਾਕੀ ਓਕੇ ਰਿਪੋਰਟ ਹੈ ਜੀ, ਕੱਲ੍ਹ ਨੂੰ ਰੰਗ ਰੁੰਗ ਵੀ ਕਰਾਂਗੇ, ਬਾਕੀ ਉਹ ਕੱਲ੍ਹ ਨੂੰ ਵੇਖੋ ਕਬੂਤਰਾਂ ਵਾਲੇ Vlog 'ਚ, ਕੱਲ੍ਹ ਵਾਲੇ 'ਚ।